ਨਵ ਪੁੱਤ, ਪ੍ਰਿੰਸ ਕਿੱਥੇ ਆ?
ਮੰਮੀ, ਉਹ ਤੇ ਦੁਕਾਨ ਤੇ ਚਲੇ ਗਏ ਆ।
ਉਹ ਕੁਝ ਦੇ ਕੇ ਨਹੀਂ ਗਿਆ ਮੇਰੇ ਵਾਸਤੇ?
ਕੁਝ ਮੰਗਾਇਆ ਸੀ ਤੁਸੀਂ?
ਜਿਹੜੇ ਤੇਰੇ ਆਂਟੀ ਨੇ, ਉਹਨਾਂ ਦਾ ਜਨਮ ਦਿਨ ਸੀ ਤੇ ਮੈਂ ਉਹਨਾਂ ਵਾਸਤੇ ਨਾ ਇੱਕ ਗਿਫਟ ਮੰਗਵਾਇਆ ਸੀ।
ਅੱਛਾ, ਚਲੋ ਕੋਈ ਨਹੀਂ ਆ, ਮੈਂ ਨਾਲ ਵਾਲੀ ਮਾਰਕੀਟ 'ਚ ਚੱਲੀ ਆ ਤੇ ਮੈਂ ਕੁਝ ਵਧੀਆ ਜਿਹਾ ਗਿਫਟ ਲੈ ਆਉਂਦੀ ਆ। ਅੰਮਾ, ਬਾਜ਼ਾਰ ਗਈ ਹਾਂ, ਕੁਝ ਸਮਝ ਤੇ ਆਉਣ ਨਹੀਂ ਡਿਆ ਸੀ ਮੈਨੂੰ, ਤੇ ਆ ਨਾ ਫਿਰ ਮੈਂ ਉਹਨਾਂ ਵਾਸਤੇ ਨਾ ਇੱਕ ਰੈਡੀਮੇਡ ਸੂਟ ਹੀ ਲੈ ਆਈ ਆ।
ਹੂੰ। ਤੇ ਪੁੱਤ, ਇੰਨਾ ਮਹਿੰਗਾ ਸੂਟ ਕਿਉਂ ਲੈ ਕੇ ਆਈ ਹੈ?
ਤੇ ਲੈ ਮੰਮੀ, ਜਦੋਂ ਮੈਂ ਤੇ ਪ੍ਰਿੰਸ ਜਾਂਦੇ ਆ ਆਪਣੇ ਫਰੈਂਡਸ ਦੇ ਬਰਥਡੇ ਪਾਰਟੀ ਤੇ, ਤੇ ਅਸੀਂ ਵੀ ਤੇ ਇੰਨੇ ਮਹਿੰਗੇ ਮਹਿੰਗੇ ਤੋਹਫੇ ਖੜੀਦੇ ਹੀ ਆ, ਤੇ ਤੁਹਾਡਾ ਵੀ ਤੇ ਹੱਕ ਬਣਦਾ ਹੀ ਆ।
ਪੁੱਤ, ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਮੈਨੂੰ ਨੂੰਹ ਦੇ ਰੂਪ ਵਿੱਚ ਨਾ ਇੱਕ ਧੀ ਮਿਲ ਗਈ ਹੈ।
ਪ੍ਰਿੰਸ, ਮੰਮੀ ਨੇ ਨਾ ਤੁਹਾਡੀ ਨਾਲ ਵਾਲੀ ਦੁਕਾਨ ਤੇ ਨਾ ਚਸ਼ਮਾ ਬਣਨਾ ਦਿੱਤਾ ਆ, ਤੇ ਤੁਸੀਂ ਜਦੋਂ ਕੱਲ ਦੁਕਾਨ ਤੋਂ ਆਓਗੇ ਨਾ ਤੇ ਚਸ਼ਮਾ ਚੇਤੇ ਨਾਲ ਲੈ ਆਇਓ।
Thank you. ਤੂੰ ਮੇਰੀ ਮੰਮੀ ਦੀ ਕਿੰਨੀ ਫਿਕਰ ਕਰਦੀ ਆ, ਉਹਨਾਂ ਦਾ ਕਿੰਨਾ ਧਿਆਨ ਰੱਖਦੀ ਆ।
ਉਹ ਸਿਰਫ ਤੁਹਾਡੀ ਮੰਮੀ ਥੋੜੀ ਆ, ਮੇਰੇ ਵੀ ਤੇ ਮੰਮੀ ਆ, ਤੇ ਨਾਲੇ ਮੇਰਾ ਫਰਜ਼ ਬਣਦਾ ਆ ਕਿ ਜਿੰਨੀ ਪਰਵਾਹ ਮੈਂ ਆਪਣੀ ਮੰਮੀ ਦੀ ਕਰਦੀ ਆ ਨਾ, ਉਨੀ ਤੁਹਾਡੀ ਮੰਮੀ ਦੀ ਵੀ ਕਰਾਂ।